ਮੈਂ ਨਾ ਅੱਜ ਆਪਦੇ ਨਾਨਕੇ ਆਇਆ ਸੀ ਤੇ ਮੈਂ ਸੋਚਾਂ ਵੀ ਤੁਹਾਡੇ ਨਾਲ ਵੀ, ਮਾਮੀ ਮੇਰੀ ਇੱਕ ਬਾਤ ਸੁਣਾਉਂਦੀ ਸੀ, ਤੁਹਾਡੇ ਨਾਲ ਵੀ ਸਾਂਝੀ ਕਰ ਲਈਏ। ਲੈ ਮਾਮੀ, ਫਿਰ ਸੁਣਾ ਦੇ ਸਾਰਿਆਂ ਨੂੰ ਅੱਜ ਇੱਕ ਬਾਤ।
ਭਾਈ ਚਿੜੀ ਤੇ ਕਾਂ ਤੇ ਦੋਵਾਂ ਦਾ ਭਾਈ ਮੁਲਾਹਜ਼ਾ ਪੈ ਗਿਆ। ਭਾਈ ਚਿੜੀ ਕਹਿੰਦੀ, ਆ ਕਾਵਾਂ ਆਪਾਂ ਬਾਜਰਾ ਬੀਜ ਆਈਏ। ਉਹ ਕਹਿੰਦਾ, ਚੱਲ ਚਿੜੀਏ ਮੈਂ ਆਇਆ, ਮੈਂ ਸਿਉਨੇ ਚੁੰਝ ਕਢਾਇਆ, ਮੈਂ ਪਾਣੀ ਦਾ ਮਟਕਾ ਲੈ ਕੇ ਤੇਰੇ ਮਗਰੇ ਠੁੰਮ ਠੁੰਮ ਕਰਦਾ ਆਇਆ। ਭਾਈ ਚਿੜੀ ਬਾਜਰਾ ਵੀ ਬੀਜ ਆਈ। ਹਾਂ। ਚੱਲ ਬਾਜਰਾ ਬੀਜ ਆਈ। ਆ ਕਹਿੰਦੀ, ਕਾਵਾਂ ਆਪਾਂ ਬਾਜਰਾ ਗੁੱਡ ਆਈਏ। ਕਹਿੰਦਾ, ਚੱਲ ਚਿੜੀਏ ਮੈਂ ਆਇਆ, ਮੈਂ ਸਿਉਨੇ ਚੁੰਝ ਕਢਾਇਆ, ਮੈਂ ਪੈਰੀਂ ਮੋਜੇ ਪਾਇਆ, ਮੈਂ ਪਾਣੀ ਦਾ ਮੱਗੂ ਲੈ ਕੇ ਤੇਰੇ ਗੈਲੇ ਆਇਆ। ਹਾਂ। ਚੱਲ ਦੂਜੀ ਵਾਰ ਭਾਈ ਚਿੜੀ ਬਾਜਰਾ ਗੁੱਡ ਵੀ ਆਈ। ਅੱਛਾ। ਕਹਿੰਦੀ, ਚੱਲ ਕਾਵਾਂ ਆਪਾਂ ਬਾਜਰੇ ਨੂੰ ਪਾਣੀ ਲਾ ਆਈਏ। ਬਾਜਰਾ ਕਹਿੰਦਾ, ਬਾਣੀ ਆਓ ਕਾਂ ਨੂੰ ਕਹਿੰਦੀ, ਆ ਬਾਣੀ ਆਪਾਂ ਬਾਜਰਾ ਵੀ ਆਹ ਕਰ ਆਈਏ, ਰਮਾ ਆਈਏ। ਚੱਲ ਭਾਈ ਬਾਜਰਾ ਰਮਾਉਣ ਵਗ ਗਏ। ਉਹ ਕਹਿੰਦਾ, ਚੱਲ ਚਿੜੀਏ ਮੈਂ ਆਇਆ, ਮੈਂ ਸਿਉਨੇ ਚੁੰਝ ਕਢਾਇਆ, ਮੈਂ ਪਾਣੀ ਦਾ ਮਟਕਾ ਲੈ ਕੇ ਤੇਰੇ ਗੈਲੇ ਠੁੰਮ ਠੁੰਮ ਕਰਦਾ ਆਇਆ। ਚੱਲ ਭਾਈ ਚਿੜੀ ਬਾਜਰਾ ਰਮਾ ਵੀ ਆਈ। ਕਹਿੰਦੀ, ਚੱਲ ਕਾਵਾਂ ਆਪਾਂ ਬਾਜਰਾ ਹੁਣ ਕਹਿੰਦੀ ਕੱਢਣ ਚੱਲੀਏ। ਹਾਂ। ਕਹਿੰਦਾ, ਚੱਲ ਚਿੜੀਏ।
ਪੱਕ ਗਿਆ ਹੁਣ, ਫਿਰ ਕੱਢਣਾ ਪਊਗਾ ਉਹ।
ਹਾਂ, ਕਹਿੰਦਾ, ਚੱਲ ਚਿੜੀਏ, ਕਹਿੰਦਾ, ਮੈਂ ਆਪਾਂ ਬਾਜਰਾ ਕੱਢੀਏ, ਆਹ ਕਰੀਏ, ਕੱਢਣ ਚੱਲੀਏ। ਕਹਿੰਦਾ, ਚੱਲ ਚਿੜੀਏ ਮੈਂ ਆਇਆ, ਮੈਂ ਸਿਉਨੇ ਚੁੰਝ ਕਢਾਇਆ, ਮੈਂ ਪਾਣੀ ਦਾ ਮਟਕਾ ਲੈ ਕੇ ਤੇਰੇ ਮਗਰੇ ਆਇਆ। ਚਲੋ ਭਾਈ ਚਿੜੀ ਬਾਜਰਾ ਕੱਢ ਵੀ ਆਈ। ਕਹਿੰਦੀ, ਚੱਲ ਕਾਵਾਂ ਆਪਾਂ ਬਾਜਰਾ ਵੰਡਣ ਚੱਲੀਏ। ਅੱਛਾ। ਭਾਈ ਕਾਂ ਤਾਂ ਭੱਜ ਕੇ ਮੂਹਰੇ ਲੱਗ ਗਿਆ। ਅੱਛਾ। ਵੰਡ ਕੇ ਬਾਜਰਾ ਉਹਨੂੰ ਭਾਈ ਚਿੜੀ ਨੂੰ ਦੇਤਾ ਤੂਤੜਾ। ਕਾਂ ਚਿੜੀ ਨੂੰ ਦੇਤਾ ਤੂਤੜਾ, ਆਪ ਲੈ ਲਿਆ ਬਾਜਰਾ। ਅੱਛਾ। ਭਾਈ ਮਗਰੋਂ ਉਤਰਿਆ ਮੀਂਹ ਗੋਲੇ ਕਾਕੜੇ ਦਾ। ਭਾਈ ਕਾਂ ਲੁਕਿਆ ਕਰੇ, ਨੰਗਾ ਹੋ ਜਿਆ ਕਰੇ, ਕਾਂ ਲੁਕਿਆ ਕਰੇ, ਨੰਗਾ ਹੋ ਜਿਆ ਕਰੇ। ਭਾਈ ਕਾਂ ਦੇ ਗੋਲੇ ਲੱਗ ਲੱਗ, ਮੀਂਹ ਨੇਰੀ ਲੱਗ ਲੱਗ, ਕਾਂ ਗਿਆ ਮਰ। ਅੱਛਾ। ਨਾਲੇ ਤਾਂ ਭਾਈ ਚਿੜੀ ਨੇ ਬਾਜਰਾ ਢੋ ਲਿਆ, ਹਾਂ। ਨਾਲੇ ਢੋ ਲਏ ਦਾਣੇ। ਹਾਂ। ਚੱਲ ਚਿੜੀ ਕਰਦੀ ਆਪਦੀਆਂ ਭਾਈ ਮੌਜਾਂ।
ਉਹ ਚਿੜੀ ਉਹਦਾ ਕਾਂ ਦਾ ਫਾਇਦਾ ਚੱਕ ਗਈ।
ਹਾਂ, ਆਹ ਗੱਲ ਆ ਬਾਤ।
ਇਹ ਤੋਂ ਲੋਕਾਂ ਨੂੰ
ਵੀ ਆਈਂ ਕਹਿੰਦੇ ਨੇ ਵੀ ਸਿੱਖਿਆ ਮਿਲਦੀ ਹੈ ਵੀ ਜੋ ਕਰਾਂਗੇ ਉਹ ਭਰਨਾ ਤਾਂ ਪਊਗਾ ਹੀ।
ਭਰਨਾ ਵੀ ਪਊਗਾ ਤੇ ਆਹ ਹੈਗਾ ਇੱਕ ਲੋਕ ਅੱਜ ਕੱਲ੍ਹ ਆਪਦਾ ਆਪਦਾ ਸੋਚਣ ਲੱਗ ਗਏ, ਦੂਜੇ ਦਾ ਕੋਈ ਨਹੀਂ ਸੋਚਦਾ।
ਸਭ ਲਾਲਚੀ ਹੋ ਗਏ।
ਸਭ ਲਾਲਚੀ ਹੋ ਗਏ।
ਉਹ ਕਾਂ ਵਾਲੀ ਗੱਲ ਆ।
ਕਾਂ ਵਾਲੀ ਗੱਲ ਆ, ਸਹੀ ਗੱਲ ਆ ਜੀ। ਸਹੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਐਡੀ ਗੱਲ ਤੀ, ਐਡੀ ਕੁ ਬਾਤ।
ਹਾਂ ਭਾਈ, ਜੇ ਸਾਡੀ ਕਹਾਣੀ ਤੁਹਾਨੂੰ ਚੰਗੀ ਲੱਗੀ, ਵਧੀਆ ਲੱਗੀ, ਤਾਂ ਸ਼ੇਅਰ, ਲਾਈਕ ਜ਼ਰੂਰ ਕਰਨਾ।
ਜ਼ਰੂਰ ਵੱਧ ਤੋਂ ਵੱਧ ਪ੍ਰਮੋਟ ਕਰਿਓ ਵੀਰੇ ਸਾਨੂੰ।
ਹਾਂ।
ਸੋ ਅੱਗੇ ਵੀ ਤੁਹਾਡੇ ਵਾਸਤੇ ਵਧੀਆ ਵਧੀਆ ਕਹਾਣੀਆਂ ਮਾਮੀ ਲੈ ਕੇ ਆਊਗੀ ਸਾਡੀ।
ਆਵਾਂਗੇ ਅਸੀਂ, ਹਾਂ।